ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ। ਸਾਰੇ ਪਾਠਕਾਂ ਦਾ ਤੁਹਾਡੇ ਆਪਣੇ channel book tube by Pairi ਦੇ ਉੱਪਰ ਇੱਕ ਵਾਰ ਫਿਰ ਤੋਂ ਨਿੱਘਾ ਸਵਾਗਤ ਹੈ। ਲੈ ਕੇ ਆ ਰਹੇ ਹਾਂ ਤੁਹਾਡੇ ਲਈ ਨਵੀਂ ਸੀਰੀਜ਼, ਨਵੀਂ ਕਿਤਾਬ ਆਡੀਓ ਦੇ ਰੂਪ ਵਿੱਚ। ਜਿਵੇਂ ਕਿ ਅਸੀਂ ਤੁਹਾਨੂੰ ਪਹਿਲਾਂ ਹੀ ਨਵੀਂ ਸ਼ੁਰੂ ਕੀਤੀ ਜਾ ਰਹੀ ਲੜੀ ਬਾਰੇ ਸ਼ਾਰਟ ਵੀਡੀਓ ਪਾ ਕੇ ਜਾਣਕਾਰੀ ਦੇ ਚੁੱਕੇ ਹਾਂ, ਉਸੇ ਲੜੀ ਨੂੰ ਸ਼ੁਰੂ ਕਰਨ ਦਾ ਸਮਾਂ ਆ ਗਿਆ ਹੈ। ਸਾਡੇ ਵੱਲੋਂ ਮੁੱਢਲੀ ਤਿਆਰੀ ਹੋ ਚੁੱਕੀ ਹੈ। ਅੱਜ ਦੀ ਇਸ ਵੀਡੀਓ ਦੇ ਵਿੱਚ ਬਹੁਤ ਹੀ ਚਰਚਿਤ ਕਿਤਾਬ, ਵਰਲਡ ਫੇਮਸ ਤੇ ਬੈਸਟ ਸੈਲਿੰਗ ਕਿਤਾਬ, ਲੇਖਕ joel kotkin ਵੱਲੋਂ ਲਿਖੀ ਹੋਈ ਨਿਊ ਵਰਲਡ ਆਰਡਰ। ਇਸ ਸ਼ਬਦ ਦਾ ਜ਼ਿਕਰ ਤੁਸੀਂ ਆਮ ਹੀ ਫੇਸਬੁੱਕ ਜਾਂ ਯੂਟਿਊਬ ਦੀਆਂ ਅਲੱਗ-ਅਲੱਗ ਵੀਡੀਓਜ਼ ਦੇ ਵਿੱਚ ਵੱਖ-ਵੱਖ ਬੁੱਧੀਜੀਵੀਆਂ ਵੱਲੋਂ ਆਪਣੇ ਭਾਸ਼ਣਾਂ, ਸਪੀਚਾਂ ਦੇ ਵਿੱਚ ਹੁੰਦਾ ਜ਼ਰੂਰ ਸੁਣਿਆ ਹੋਵੇਗਾ। ਤੇ ਰੀਸੈਂਟਲੀ ਪੰਜਾਬੀ ਸਿੰਗਰ ਤਰਸੇਮ ਜੱਸੜ ਨੇ ਇਸ ਮੁੱਦੇ ਉੱਪਰ ਇੱਕ ਗੀਤ ਵੀ ਰਿਲੀਜ਼ ਕੀਤਾ ਹੈ। ਹੋ ਸਕਦਾ ਤੁਸੀਂ ਸਾਰਿਆਂ ਨੇ ਉਹ ਗੀਤ ਸੁਣ ਲਿਆ ਹੋਵੇ, ਸਪੀਚਾਂ ਵੀ ਤੁਸੀਂ ਬਹੁਤਿਆਂ ਨੇ ਵਿੱਚੋਂ ਸੁਣੀਆਂ ਹੀ ਹੋਣਗੀਆਂ। ਇਹ ਕਿਤਾਬ ਹਰ ਇੱਕ ਭਾਰਤੀ ਲਈ ਕਿਸੇ ਵੀ ਮਾਧਿਅਮ ਦੇ ਰਾਹੀਂ ਪੜ੍ਹਨੀ ਜਾਂ ਸੁਣਨੀ ਬਹੁਤ ਜ਼ਰੂਰੀ ਹੈ। ਇਹ ਕਿਤਾਬ ਆਉਣ ਵਾਲੇ ਕੁਝ ਸਮੇਂ ਦੇ ਵਿੱਚ ਸੰਸਾਰ ਦੇ ਸਰਮਾਏਦਾਰਾਂ ਵੱਲੋਂ ਦੁਨੀਆ ਨੂੰ ਕਿਵੇਂ ਇੱਕ ਮੁੱਠੀ ਦੇ ਵਿੱਚ, ਕਿਵੇਂ ਆਪਣੇ ਕਲਾਵੇ ਦੇ ਵਿੱਚ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਸ ਸਾਰੇ ਬਿਰਤਾਂਤ ਨੂੰ ਲੇਖਕ ਨੇ ਇਸ ਕਿਤਾਬ ਦੇ ਵਿੱਚ ਲਿਖਿਆ ਹੈ। ਇਸ ਵੀਡੀਓ ਦੇ ਵਿੱਚ ਲੇਖਕ ਬਾਰੇ ਤੇ ਇਸ ਕਿਤਾਬ ਨੂੰ ਲਿਖਣ ਦੇ ਲਈ ਲੇਖਕ ਨੇ ਕਈ ਵੱਡੀਆਂ ਹਸਤੀਆਂ ਦਾ ਸਹਿਯੋਗ ਇਸ ਕਿਤਾਬ ਨੂੰ ਲਿਖਣ ਲਈ ਲਿਆ ਹੈ, ਉਹਨਾਂ ਬਾਰੇ ਵੀ ਇਸ ਭੂਮਿਕਾ ਦੇ ਵਿੱਚ ਚਰਚਾ ਕਰਾਂਗੇ। ਉਸ ਤੋਂ ਬਾਅਦ ਕਿਤਾਬ ਦੇ ਵਿੱਚ ਜਿੰਨੇ ਚੈਪਟਰ ਅਲੱਗ-ਅਲੱਗ ਵੱਖ-ਵੱਖ ਟਾਈਟਲਸ ਦੇ ਥੱਲੇ ਲਿਖੇ ਗਏ ਹਨ, ਉਹ ਟਾਈਟਲ ਵੀ ਇਸ ਵੀਡੀਓ ਦੇ ਵਿੱਚ ਨਸ਼ਰ ਕੀਤੇ ਜਾਣਗੇ। ਸਭ ਤੋਂ ਪਹਿਲਾਂ ਜਾਣਦੇ ਹਾਂ ਲੇਖਕ ਬਾਰੇ। ਲੇਖਕ joel kotkin new geography dot com ਦਾ ਕਾਰਜਕਾਰੀ ਸੰਪਾਦਕ ਹੈ ਅਤੇ ਉਹ ਚੈਪਮੈਨ ਯੂਨੀਵਰਸਿਟੀ ਵਿੱਚ ਸ਼ਹਿਰੀ ਫਿਊਚਰਜ਼ ਦੇ ਵਿੱਚ ਇੱਕ ਵਿਲੱਖਣ ਪ੍ਰੈਜ਼ੀਡੈਂਸ਼ੀਅਲ ਫੈਲੋ ਵੀ ਹੈ। ਨਾਲ ਦੀ ਨਾਲ ਉਹ ਲੰਡਨ ਦੇ ਵਿੱਚ ਲੇਗਾਟਮ ਇੰਸਟੀਚਿਊਟ ਦਾ ਇੱਕ ਫੈਲੋ ਵੀ ਹੈ। ਉਹ ਇਸ ਤੋਂ ਪਹਿਲਾਂ The City a Global History ਦਾ ਲੇਖਕ ਵੀ ਹੈ ਤੇ ਉਸ ਦੀ ਸਭ ਤੋਂ ਨਵੀਂ ਕਿਤਾਬ ਹੈ The Next Hundred Million: America in ਦੋ ਹਜ਼ਾਰ ਪੰਜਾਹ, ਜੋ ਕਿ ਫਰਵਰੀ ਦੋ ਹਜ਼ਾਰ ਦਸ ਵਿੱਚ ਰਿਲੀਜ਼ ਹੋ ਚੁੱਕੀ ਹੈ। ਉਸ ਤੋਂ ਬਾਅਦ ਲੇਖਕ ਨੇ ਜਿਸ ਵਿਅਕਤੀ ਦਾ ਸਹਿਯੋਗ ਲਿਆ ਹੈ, ਉਹ ਹਨ ਸਿਮ ਹੀ ਜੁਆਟ, ਜੋ ਕਿ ਵਰਤਮਾਨ ਦੇ ਵਿੱਚ ਸਿੰਗਾਪੁਰ ਦੇ ਸਿਵਲ ਸਰਵਿਸ ਕਾਲਜ ਦੇ ਵਿੱਚ ਗਵਰਨੈਂਸ ਐਂਡ ਲੀਡਰਸ਼ਿਪ ਲਈ ਕੇਂਦਰ ਦੇ ਨਾਲ ਇੱਕ ਖੋਜ ਸਹਿਯੋਗੀ ਹਨ। ਸ਼ਸ਼ੀ ਪਾਰੁਲੇਕਰ ਇੱਕ ਸਿਖਲਾਈ ਇੰਜੀਨੀਅਰ ਹੈ। ਉਸ ਕੋਲ ਐਮ ਬੀ ਏ ਦੀ ਡਿਗਰੀ ਹੈ ਤੇ ਉਸ ਨੇ ਕਈ ਦਹਾਕਿਆਂ ਤੋਂ ਏਸ਼ੀਆ ਦੇ ਵਿੱਚ ਇੱਕ ਉੱਚ ਤਕਨੀਕੀ ਮਾਰਕੀਟਰ ਵਜੋਂ ਕੰਮ ਕੀਤਾ ਹੋਇਆ ਹੈ। ਜੇਨ ਲੇ ਸਕਾਈਫ, ਉਹ ਕੈਲੀਫੋਰਨੀਆ ਯੂਨੀਵਰਸਿਟੀ ਡੇਵਿਸ ਦੇ ਸਮਾਜ ਸ਼ਾਸਤਰ ਵਿਭਾਗ ਵਿੱਚ ਇੱਕ ਡਾਕਟਰੇਟ ਉਮੀਦਵਾਰ ਹੈ। ਉਹ ਵਰਤਮਾਨ ਵਿੱਚ ਫਰਾਂਸ ਅਤੇ ਸੰਯੁਕਤ ਰਾਜ ਵਿੱਚ ਵੀਅਤਨਾਮੀ ਸ਼ਰਨਾਰਥੀਆਂ ਦੀ ਇੱਕ ਅੰਤਰਰਾਸ਼ਟਰੀ ਤੁਲਨਾ ਨੂੰ ਸ਼ਾਮਲ ਕਰਨ ਵਾਲੀ ਆਪਣੀ ਖੋਜ ਵੀ ਕਰ ਰਿਹਾ ਹੈ। ਵੈਂਡੇਲ ਕੌਕਸ ਜਨਸੰਖਿਆ ਅਤੇ ਸ਼ਹਿਰੀ ਮੁੱਦਿਆਂ ਵਿੱਚ ਮਾਹਰ ਇੱਕ ਸਲਾਹਕਾਰ ਹਨ। ਜਨਸੰਖਿਆ ਦੇ ਪ੍ਰਿੰਸੀਪਲ ਅਤੇ ਪੈਰਿਸ ਵਿੱਚ Conservatoire National des Arts and Métiers ਵਿੱਚ ਇੱਕ ਵਿਜ਼ਿਟਿੰਗ ਪ੍ਰੋਫੈਸਰ ਵੀ ਹਨ। Emma Chen Centre for Strategic Futures, Singapore ਦੇ ਵਿੱਚ ਸੀਨੀਅਰ ਰਣਨੀਤੀਕਾਰ ਹਨ। ਜ਼ੀਨਾ ਕਲੈਪਰਜ਼, ਉਹ ਵੀ ਨਿਊ ਜੀਓਗ੍ਰਾਫੀ ਡਾਟ ਕਾਮ ਦੀ ਡਿਪਟੀ ਐਡੀਟਰ ਹੈ। ਨਾਲ ਦੀ ਨਾਲ ਉਹ ਲਾਸ ਐਂਜਲਸ ਆਧਾਰਿਤ ਲੇਖਕ, ਸੰਪਾਦਕ, ਸਲਾਹਕਾਰ ਅਤੇ ਪੱਤਰਕਾਰੀ ਵਿੱਚ ਪਿਛੋਕੜ ਵਾਲੀ ਉਹ ਰਿਪੋਰਟਰ ਪੇਸ਼ਕਾਰੀ ਦੇ ਕਈ ਪਹਿਲੂਆਂ ਵਿੱਚ ਕੰਮ ਕਰ ਚੁੱਕੀ ਹੈ। ਇਸ ਕਿਤਾਬ ਵਿੱਚ ਦਰਸਾਏ ਗਏ ਨਕਸ਼ੇ ਅਤੇ graph California State University Los Angeles ਦੇ ਸ਼ਹਿਰੀ ਭੂਗੋਲ ਦੇ ਪ੍ਰੋਫੈਸਰ ਅਲੀ ਮੋਦਰੇਸ ਦੁਆਰਾ ਤਿਆਰ ਕੀਤੇ ਗਏ ਹਨ। ਹੁਣ ਆਉਂਦੇ ਹਾਂ ਇਸ ਕਿਤਾਬ ਨਿਊ ਵਰਲਡ ਆਰਡਰ ਜੋ ਲਿਖਿਆ ਗਿਆ ਹੈ, ਉਸ ਦੇ ਕੀ ਕੀ ਟਾਈਟਲ ਜਾਂ ਸਿਰਲੇਖ ਹਨ, ਜਿਸ ਨੂੰ ਆਪਾਂ ਪੰਜਾਬੀ ਦੇ ਵਿੱਚ ਤਤਕਰਾ ਕਹਿ ਸਕਦੇ ਹਾਂ, ਉਸ ਤੇ ਇੱਕ ਝਾਤ ਮਾਰੀਏ। ਪਹਿਲਾ ਚੈਪਟਰ ਹੈ ਨਿਊ ਵਰਲਡ ਆਰਡਰ, ਭਵਿੱਖ ਦੀ ਮੈਪਿੰਗ। ਉਸ ਤੋਂ ਅੱਗੇ ਹੈ ਭਾਰਤ ਜਿੱਤਦਾ ਹੈ। ਇਸ ਤੋਂ ਅੱਗੇ ਆਵੇਗਾ ਸਿਨੋਸਫੇਅਰ ਦੇ ਅੰਦਰ। ਉਸ ਤੋਂ ਨੈਕਸਟ ਵੀਅਤਨਾਮ ਅਣਚੀਨ। ਇਸ ਤੋਂ ਅੱਗੇ ਐਂਗਲੋਸਫੀਅਰ, ਅਸੀਂ ਅਜੇ ਮਰੇ ਨਹੀਂ ਹਾਂ। ਸੈਕਿੰਡ ਲਾਸਟ ਚੈਪਟਰ ਹੈ ਔਰਤਾਂ ਦੇ ਨਕਸ਼ੇ ਤੇ ਲਾਸਟ ਹੈ ਛੇ ਬਾਲਗ ਅਤੇ ਇੱਕ ਬੱਚਾ। ਇਹਨਾਂ ਸਾਰੇ ਚੈਪਟਰਾਂ ਉੱਪਰ ਵਿਸਥਾਰ ਦੇ ਨਾਲ ਆਪਾਂ ਇਸ ਵੀਡੀਓ ਤੋਂ ਅਗਲੀ ਵੀਡੀਓ ਦੇ ਅੰਦਰ ਲੜੀਵਾਰ ਇੱਕ ਦੋ ਦਿਨ ਦੇ ਵਕਫੇ ਬਾਅਦ ਆਡੀਓ ਰੂਪ ਵਿੱਚ ਤੇ ਕੋਸ਼ਿਸ਼ ਕਰਾਂਗੇ ਨਾਲ ਦੀ ਨਾਲ ਸਕਰੀਨ ਦੇ ਉੱਪਰ ਟਾਈਪਿੰਗ ਰੂਪ ਦੇ ਵਿੱਚ ਵੀ ਆਪਣੇ ਪਾਠਕਾਂ ਨੂੰ ਪੇਸ਼ ਕਰ ਸਕੀਏ। ਇਸ ਦਾ ਪਹਿਲਾ ਚੈਪਟਰ ਨਿਊ ਵਰਲਡ ਆਰਡਰ, ਭਵਿੱਖ ਦੀ ਮੈਪਿੰਗ ਅਗਲੀ ਵੀਡੀਓ ਦੇ ਵਿੱਚ ਤੁਹਾਡੇ ਸਨਮੁਖ ਕੀਤਾ ਜਾਵੇਗਾ। ਤਦ ਤੱਕ ਬੇਨਤੀ ਕਰਦੇ ਹਾਂ ਕਿ ਚੈਨਲ ਨੂੰ Subscribe ਕਰ ਲਵੋ ਤੇ ਬੈਲ ਆਈਕਨ ਨੂੰ ਔਨ ਜ਼ਰੂਰ ਕਰ ਲਿਓ ਤਾਂ ਕਿ ਤੁਹਾਨੂੰ ਇਸ ਲੜੀ ਦੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਮੇਂ ਸਿਰ ਮਿਲ ਜਾਵੇ। ਧੰਨਵਾਦ।